ਸ਼੍ਰਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮਰਾਲਾ ਵਿਖੇ ਬਲਬੀਰ ਸਿੰਘ ਰਾਜਵਾਲ ਦੇ ਘਰ ਪਹੁੰਚਦੇ ਨੇ ਜਿੱਥੇ ਉਹਨਾਂ ਨੇ ਕਮਰਾ ਬੰਦ ਮੀਟਿੰਗ ਕੀਤੀ ਹੈ ਤੋਂ ਮੀਟਿੰਗ ਤੋਂ ਬਾਅਦ ਸੁਖਬੀਰ ਬਾਦਲ ਨੇ ਦੱਸਿਆ ਕਿ ਬਲਬੀਰ ਸਿੰਘ ਰਾਜਵਾਲ ਦੀ ਸਿਹਤ ਬਾਰੇ ਪਤਾ ਕਰਨ ਆਏ ਸਨ ਰਾਜਵਾਲ ਨੂੰ ਐਗਰੀਕਲਚਰ ਦੀ ਪੂਰੀ ਜਾਣਕਾਰੀ ਤੇ ਉਹਨਾਂ ਦਾ ਕਹਿਣਾ ਕਿ ਮੇਰੇ ਪਿਤਾ ਜੀ ਵੀ ਇਹਨਾਂ ਤੋਂ ਐਡਵਾਈਸ ਲੈਂਦੇ ਨੇ ਇਹਨਾਂ ਦੇ ਕੋਲ ਅਸੀਂ ਐਗਰੀਕਲਚਰ ਬਾਰੇ ਪੁੱਛਦੇ ਰਹਿੰਨੇ ਆ ਤੇ ਮੈਨੂੰ ਵੀ ਪੂਰੇ ਤਰੀਕੇ ਦਿਨਾ ਇਹਨਾਂ ਦੇ ਵੱਲੋਂ ਗਾਈਡ ਕਰਿਆ ਗਿਆ ਤੇ ਮੈਂ ਅਪੀਲ ਕਰਦਾ ਕਿ ਅੱਗੇ ਵਿਕਰੀਆ ਕਰਨ ਕਿ ਪੰਜਾਬ ਨੂੰ ਕਿਵੇਂ ਅੱਗੇ ਲਚਾਇਆ ਜਾ ਸਕਦਾ ਹੈ ਤੇ ਖੇਤੀਬਾੜੀ ਨੂੰ ਕਿਵੇਂ ਮੁਨਾਫੇ ਵਾਲਾ ਬਣਾਇਆ ਜਾ ਸਕਦਾ ਹੈ ਬਾਕੀ ਹੋਰ ਕੋਈ ਪੋਲਿਟੀਕਲ ਗੱਲਾਂ ਉਹਨਾਂ ਦਾ ਕਹਿਣਾ ਕਿ ਨਹੀਂ ਹੋਈਆਂ ਉਹਦਰ ਵੀਰ ਸਿੰਘ ਰਾਜੀਵਾਲ ਦਾ ਕਹਿਣਾ ਕਿ ਮੈਨੂੰ ਸਵੇਰੇ ਪਤਾ ਲੱਗਦਾ ਕਿ ਸੁਖਬੀਰ ਬਾਦਲ ਮਿਲਣਾ ਚਾਹੁੰਦੇ ਨੇ ਮੇਰੇ ਕੋਲ ਤਾਂ ਸਾਰੀਆਂ ਪਾਰਟੀਆਂ ਦੇ ਲੀਡਰ ਆਉਂਦੇ ਰਹਿੰਦੇ ਨੇ ਸੁਖਬੀਰ ਬਾਦਲ ਤੇ ਨਾਲ ਕੋਈ ਪੋ ਉਨ੍ਹਾਂ ਦਾ ਕਿਣਕੇ ਇਸ ਦੀ ਚਰਚਾ ਹੋਈਏ ਤੇ ਪੰਜਾਬ ਦੀ ਖੇਤਰੀ ਪਾਰਟੀ ਜੋ ਕਿ ਹੁਣ ਬਿਖਰ ਗਈ ਹੈ ਜਿਸ ਦੇ ਦੋ ਗਰੁੱਪ ਨੇ ਇਸ ਬਾਰੇ ਸੋਚਣਾ ਚਾਹੀਦਾ ਕਿ ਕਿਵੇਂ ਇਸ ਨੂੰ ਇਕੱਠਾ ਕੀਤਾ ਜਾ ਸਕਦਾ ਹੈ ਦੇਖੋ ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨਾ ਆ ਇਸ ਦੇ ਨਾਲੇ ਦੇਖੋ ਐਗਰੀਕਲਚਰ ਵਿੱਚ 프리 ਮੈਕਨੈਗੀ ਅਥੋਰਟੀ ਹੈ ਉਹ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ ਕੀ ਡਵਾਈਸ ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਡਵਾਈਸ ਲੈਂਦੇ ਰਹੇ ਸੀ ਤੋ ਮੈਂ ਵੀ ਉਹਨਾਂ ਨੂੰ ਕਿਹਾ ਕਿ ਮੈਨੂੰ ਇਹ ਡਵਾਈਸ ਦਿਆ ਕਰੋ ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਕਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਅਸੀਂ ਮੁਨਾਫੇਪਕਸ਼ਤਾ ਬਣਾਉਣਾ ਹੈ ਐਂਡ ਆਈ ਕੈਨ ਅਕੋਲੈਕਟ ਦਾ ਨੋਲਿਜ ਦਾ ਮਤਲਬ ਹੈ ਦਾ ਖਜ਼ਾਨਾ ਹੈ ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਹਿਾਂਗੇ ਸਰ ਸਜਾਮਾ ਸਿਆਸੀ ਸਿਆਸੀ ਜਿਹੜੀਆਂ ਨੇ ਸਿਆਸਤ ਦੇ ਤੌਰ ਤੇ ਮੁਲਾਕਾਤਾਂ ਸਾਂ ਸਾਡੇ ਦਾ ਮੇਰੇ ਮੇਰੇ ਫਾਦਰ ਨਾਲ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ ਸੋ ਬੈ ਅਸੀਂ ਵੀ ਉਵੇਂ ਉਵੇਂ ਮੰਗੋ ਰਿਸ਼ਤੇ ਸੋ ਇਟਸ ਕੋਈ ਸਿਆਸਤ ਨਹੀਂ ਅਸੀਂ ਜਿਵੇਂ ਫੈਮਿਲੀ ਚ ਆਏ ਹੋਏ ਆ ਪਾਜੂ ਸਾਹਿਬ ਜੀ ਦੋਨੇ ਫਰੰਟ ਮਿਲ ਕੇ ਕਿ ਕਿ ਸਰ ਬਣਾ ਨਾ ਆਉਂਦਾ ਨਾ ਆਉਂਦਾ ਨਾ ਹੋਏ ਮਾੜੇ ਪਿੱਛੇ ਮਾੜੇ ਪਿੱਛੇ ਨਾਓ ਸਰ ਤੈਨੂੰ ਤਾਂ ਸਵੇਰੇ ਮੈਸੇਜ ਮੀਡੀਆ ਵੀ ਰੋਣਾ ਚਾਹੁੰਦੇ ਕਿ ਮਿਲਣਾ ਚਾਹੁੰਦੇ ਨੇ ਬਿਕਾ ਵੈਲਕਮ ਕੋਈ ਟਰੈਡੀਸਾਰੇ ਆਉਂਦੇ ਜੰਦੇ ਨੇ ਸਾਰੇ ਪਾਰਟੀਆਂ ਦੇ ਵੀਰ ਮੇਰੇ ਕੋਲ ਆਉਂਦੇ ਨੇ ਕੋਈ ਇਹਦੇ ਵਿੱਚ ਕੋਈ ਸਪੈਸ਼ਲ ਕੋਈ ਖਾਸ ਨਾ ਕੋ ਪੋਲੀਟਿਕ ਕਰਨਾ ਕੁਝ ਹੋਰ ਕੋਈ ਕਰਨੀ ਸੀ ਪਰਿਵਾਰ ਨੂੰ ਬੈਠੇ ਇਨਦੇ ਫਾਦਰ ਵੇਲੇ ਦੀਆਂ ਗੱਲਾਂ ਉਹ ਤੋਂ ਰਹੁੰਦੇ ਰਹੇ ਇਹ ਤੋਂ ਬਤ ਜੈ ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਜਿਵੇਂ ਕਿ ਉਹ ਵੀ ਆਪਣੇ ਦਾ ਕਰਦੇ ਰਹੇ ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀਗਾ ਵੀ ਪੰਜਾਬ ਇੱਕ ਵੱਡੇ ਕ੍ਰਾਈਸਿਸ ਵੱਲ ਵੱਧ ਰਹੇ ਆ ਅੱਕੱਲਾ ਹੜ੍ਹਾਂ ਤੱਕ ਸੀ ਇਹ ਝਾੜ ਘਟ ਗਿਆ ਬਹੁਤ ਔਰ ਜੇ ਦੂਦਰ ਫੇਰ بارش ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋ ਇੱਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ ਸੋਚੋ ਇਹਦੇ ਬਾਰੇ ਵਿੱਚ ਤੁਹਾਨੂੰ ਕੀ ਆਸੀ ਵੀ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ ਇਹ ਬੜੀ ਦੁਖਦਾਈ ਗੱਲ ਹੈ ਵੀ ਰੀਜਨਲ ਪਾਰਟੀ ਜਿਹਨੇ ਪੰਜਾਬ ਦੀ ਸੀ ਉਹ ਟੁੱਟ ਗਈ ਉਹਦੇ ਦੋ ਗਰੁੱਪ ਹੋ ਗਏ ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ ਕੁੱਟੇ ਕਰਦੇ ਹੋ ਬਾਕੀ ਤੋਂ ਬੈ ਤੁਹਾਡੀ ਜਿਹੜੀਆਂ ਦੋ ਹੰਕਾਰਸ ਤੁਸੀਂ ਵੀ ਜਨਰਲਸ ਕਰ ਰਹੇ ਆ ਰਹੇ ਹੋ ਮਸਾਨੀ ਮਸਲੇ ਨੂੰ ਲੈ ਕੇ ਕੋਈ ਇੱਦਾਂ ਹੀ ਰਾਏ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ ਨਹੀਂ ਇੱਦਾਂ ਦੀ ਇੱਦਾਂ ਦੀ ਕੋਈ ਨਹੀਂ ਤੇ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੈ ਜਾਂ ਇਹਨਾਂ ਤੇ ਇੱਦਾਂ ਦੀ ਕੋਈ ਗੱਲ ਨਹੀਂ ਇਲੈਕਸ਼ਨ ਨਾਲ ਕੀ ਗੱਲ ਤਾਂ ਕੋਈ ਹੋਈ ਹੀ ਨਹੀਂ ਨਾ ਇਹ ਤਾਂ ਸਿੰਪਲੀ ਫੈਮਿਲੀ ਵਿਜ਼ਿਟ ਸੀ ਅਰिजिनल ਪਾਰਟੀ ਲਈ ਜਿਵੇਂ ਤੁਸੀਂ ਕਿਹਾ ਵੀ ਇੱਥੇ ਦੇਖੇ ਜਿਵੇਂ ਬਾਗਦੇ ਨੇ ਮੈਂ ਆਪਣੀ ਰਾਏ ਦਿੱਤੀ ਜੀ ਸਰ ਦਿੱਤੀ ਆ ਗਿਆ ਜੀ ਨਹੀਂ ਉਹ ਕਹਿੰਦੇ ਕਰਨ ਕੁਝ ਬਸ ਬੀ ਕਰਦੇ ਹੋ